ਇਹ ਸਾਨੂੰ ਕਿਉਂ ਕਰਨੀ ਪਈ, ਇਹਦੇ ਕੀ ਕਾਰਨ ਨੇ, ਟੈਕਨੀਕਲ ਸਰਵਿਸ ਯੂਨੀਅਨ ਦਾ ਪੰਜਾਬ ਦੇ ਅੰਦਰ ਕੀ ਰੋਲ ਹੈ, ਮੈਨੇਜਮੈਂਟ ਦੇ ਅੰਦਰ ਕੀ ਰੋਲ ਹੈ। ਅਸੀਂ ਅੱਜ ਉਸ ਜਥੇਬੰਦੀ ਦੀ ਕਾਨਫਰੰਸ, ਮੀਟਿੰਗ, ਸਭਾ, ਜੋ ਵੀ ਇਹਨੂੰ ਰੂਪ ਦੇਣਾ, ਕਰਨ ਜਾ ਰਹੇ ਹਾਂ। ਇਹ ਇੱਕ ਅਹਿਮ ਭੂਮਿਕਾ ਹੈ ਇਹਦੀ ਪੰਜਾਬ ਦੇ ਸੰਘਰਸ਼ਾਂ ਦੇ ਅੰਦਰ, ਈਵਨ then north India. ਲੋਕਾਂ ਦੀ ਨਿਗਾਹ ਹੈ ਤੁਹਾਡੇ ਵੱਲ ਕਿ ਤੁਸੀਂ ਉਸ ਜਥੇਬੰਦੀ ਦੇ ਮੈਂਬਰ ਹੈ ਜਿਹੜੀ ਜਥੇਬੰਦੀ ਸਾਰੇ ਸੰਘਰਸ਼ਾਂ ਦਾ ਧੁਰਾ ਹੈ, ਔਰ ਜਿਹੜੀਆਂ ਇਹ ਫੈਸਲੇ ਤੁਸੀਂ ਮੈਨੇਜਮੈਂਟ ਨਾਲ ਕਰੋ, ਤੁਸੀਂ ਪੰਜਾਬ ਸਰਕਾਰ ਨਾਲ ਕਰੋ, ਉਹ ਫੈਸਲੇ ਤਿੰਨ ਚਾਰ ਸਟੇਟਾਂ ਹੋਰ ਨੇ, ਉਹਨਾਂ ਤੇ ਵੀ ਉਹੀ ਹੂਬਹੂ ਲਾਗੂ ਹੁੰਦੇ ਨੇ। ਉਹ ਹਰਿਆਣਾ ਹੋਵੇ, ਯੂਟੀ ਹੋਵੇ, ਹਿਮਾਚਲ ਹੋਵੇ, ਜੋ ਕੁਝ ਤੁਸੀਂ ਲੜ ਕੇ ਪ੍ਰਾਪਤ ਕਰਦੇ ਹੋ, ਉਹੀ ਉਹਨਾਂ ਤੇ ਵੀ ਲਾਗੂ ਹੋ ਜਾਂਦਾ ਹੈ। ਔਰ ਉਸ ਸਾਰੇ ਸੰਘਰਸ਼ ਦੀ ਜਿਹੜੀ ਅਹਿਮ ਭੂਮਿਕਾ ਹੈ, ਕੜੀ ਹੈ, ਉਹ ਟੈਕਨੀਕਲ ਸਰਵਿਸ ਯੂਨੀਅਨ ਹੈ। ਇਨਸਾਨ ਧਰਤੀ ਤੇ ਆਂਦਾ ਹੈ, ਜਨਮ ਲੈਂਦਾ ਹੈ ਔਰ ਕੀੜਿਆਂ ਕਾਢਿਆਂ ਵਾਂਗ ਅਸੀਂ ਚਲੇ ਜਾਂਦੇ ਹਾਂ। ਪਰ ਕੁਝ ਲੋਕ ਲੋਕ ਹੱਕੀ ਮੰਗਾਂ ਲਈ, ਆਪਣੀ ਜਾਇਜ਼ ਮੰਗਾਂ ਲਈ, ਉਹ ਸੰਘਰਸ਼ ਘਰ 'ਚ ਹੋਵੇ, ਉਹ ਸੰਘਰਸ਼ ਆਪਣੇ ਸ਼ਰੀਕੇ 'ਚ ਹੋਵੇ, ਉਹ ਸੰਘਰਸ਼ ਆਪਣੇ ਪਿੰਡ 'ਚ ਹੋਵੇ, ਉਹ ਸਟੇਟ 'ਚ ਹੋਵੇ, ਉਹ ਸਟੇਟ ਤੋਂ ਬਾਹਰ ਹੋਵੇ, ਉਹ ਕਰਦੇ ਨੇ ਲੋਕ। ਔਰ ਉਹ ਲੋਕ ਹਮੇਸ਼ਾ ਜਿਉਂਦੇ ਵੀ ਰਹਿੰਦੇ ਨੇ। ਸੋ ਜਦੋਂ ਅਸੀਂ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਜੁਆਇਨ ਕੀਤਾ, ਉਹ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ, ਡਿਪਲੋਮਾ ਕਾਲਜ ਦੇ ਵਿੱਚ, ITI ਦੇ ਵਿੱਚ ਮੈਂ ਇਹਨਾਂ ਸੰਸਥਾਵਾਂ ਦੇ ਵਿੱਚ ਕੰਮ ਕਰਦਾ ਰਿਹਾ ਲਗਾਤਾਰ। ਇਹ ਚੇਟਕ ਜਨਮ ਤੋਂ ਹੀ 8ਵੀਂ ਕਲਾਸ ਤੋਂ ਸ਼ੁਰੂ ਹੋ ਗਈ ਸੀਗੀ, 7ਵੀਂ ਜਾਂ 8ਵੀਂ ਤੋਂ, ਮੈਨੂੰ ਯਾਦ ਹੈ। ਸੋ ਸਾਥੀਓ, ਇਹ ਜਿਹੜੀ ਜਥੇਬੰਦੀ ਹੈ, ਇਸ ਜਥੇਬੰਦੀ ਦੇ ਡੈਲੀਗੇਟ ਇਜਲਾਸ ਤੋਂ ਬਾਅਦ 5-6 ਨਵੰਬਰ 2022 ਤੋਂ ਬਾਅਦ ਜਦੋਂ ਤੁਸੀਂ ਲੋਕਾਂ ਨੇ ਮੈਨੂੰ ਇਸ ਟੀਮ ਦੀ ਕਮਾਂਡ ਸੌਂਪੀ ਹੈ, ਉਦੋਂ ਤੋਂ ਮੇਰੇ ਮਨ ਵਿੱਚ ਸੀਗਾ ਭਈ ਆਪਾਂ ਕੁਝ ਵੱਖਰਾ ਕਰਨਾ ਹੈ, ਆਪਾਂ ਪਾਲਿਸੀ ਮੈਟਰ ਤੇ ਲੜਾਈ ਲੜਨੀ ਹੈ, ਲੋਕਾਂ ਦੀਆਂ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਹੈ, ਉਹਨਾਂ ਤੇ ਕੰਮ ਕਰਨਾ ਹੈ, ਵਰਕਆਊਟ ਕਰਨਾ ਹੈ। ਕਿੱਥੋਂ ਤੱਕ ਆਪਾਂ ਕਾਮਯਾਬ ਹੁੰਦੇ ਆ, ਇਹ ਵਕਤ ਦੱਸੇਗਾ, ਇਹ ਟਾਈਮ ਦੱਸੇਗਾ ਵੀ ਅਸੀਂ ਕਿੰਨਾ ਵਧੀਆ ਕੰਮ ਕੀਤਾ ਏ ਤੇ ਉਹਦੇ ਰਿਜ਼ਲਟ ਕਿਵੇਂ ਦੇ ਨਿਕਲੇ ਐ। ਪਹਿਲਾ ਮਿਸ਼ਨ ਸੀਗਾ ਵੀ ਪੰਜਾਬ ਦੇ ਅੰਦਰ ਬਿਜਲੀ ਮੁਲਾਜ਼ਮ 20-25 ਸਾਲ ਤੋਂ ਲਗਾਤਾਰ ਜਥੇਬੰਦੀਆਂ ਹੀ ਆਪਸ ਵਿੱਚ ਹੀ ਲੜ ਰਹੀਆਂ ਸੀਗੀਆਂ। ਇਹ ਮਾੜੀ ਜਥੇਬੰਦੀ ਹੈ, ਇਹ ਚੰਗੀ ਜਥੇਬੰਦੀ ਹੈ, ਇਹਨਾਂ ਦਾ ਇਹ ਕਿਰਦਾਰ ਹੈ, ਇਹ ਮੈਨੇਜਮੈਂਟ ਦੀ ਭਗਤ ਹੈ, ਇਹ ਸਰਕਾਰ ਦੀ ਭਗਤ ਹੈ, ਇਹ ਲੋਕਾਂ ਦੇ ਕੰਮ ਨਹੀਂ ਕਰਦੀ। ਪਰ ਮੈਂ ਤਹੱਈਆ ਕੀਤਾ, ਇਹਨਾਂ ਲੋਕਾਂ ਨੂੰ ਤੀਲੇ ਤੀਲੇ ਨੂੰ ਇਕੱਠਾ ਕੀਤਾ ਔਰ ਤੀਲੇ ਤੀਲੇ ਨੂੰ ਇਕੱਠਾ ਕਰਕੇ ਇੱਕ ਥੜਾ ਬਣਾਇਆ। ਜੁਆਇੰਟ ਫੋਰਮ ਤਾਂ ਪਹਿਲਾਂ ਹੀ ਕੰਮ ਕਰਦਾ ਸੀਗਾ ਤੇ ਏਕਤਾ ਮੰਚ ਪੈਰਲਲ ਸੀਗਾ। ਉਹਦੇ ਨਾਲ ਏਓ, ਜੇਈ, ਜੇਈਆਂ ਦੀ ਜਥੇਬੰਦੀ ਸੀਗੀ, ਭੰਗਲ ਵਾਲਿਆਂ ਦੀ ਜਥੇਬੰਦੀ ਸੀਗੀ। ਇਹਨਾਂ ਸਾਰਿਆਂ ਦੇ ਕੋਲ ਮੈਂ ਅਪਰੋਚ ਕਰਦਾ ਹੋਇਆ, ਮੇਰੀ ਟੀਮ ਨੇ ਮੇਰਾ ਬਹੁਤ ਸਹਿਯੋਗ ਦਿੱਤਾ। ਉਹ ਸਾਡੇ ਜਿਹੜੇ ਪਿੱਛੇ ਜਥੇਬੰਦੀਆਂ ਦੇ ਕੰਮ ਕਰਦੇ ਆਗੂ ਨੇ, ਉਹਨਾਂ ਦੀ ਸੋਚ ਦਾ ਸਦਕਾ ਅਸੀਂ ਉਸ ਮਿਸ਼ਨ ਨੂੰ ਪੂਰਾ ਕਰਕੇ 9, 10, 11, 12 ਸਤੰਬਰ ਨੂੰ ਅਸੀਂ ਕਾਲ ਦਿੱਤੀ ਵੀ ਆਹ ਸਾਡੀਆਂ ਡਿਮਾਂਡਾਂ ਨੇ। ਜਦੋਂ ਬਿਜਲੀ ਬੋਰਡ ਦੇ ਸਾਰੇ ਲੋਕ ਕਰਮਚਾਰੀ ਇਕੱਠੇ ਹੋ ਗਏ ਤਾਂ ਉਹ ਲੜਾਈ ਲੜਨੀ ਬਹੁਤ ਸੌਖੀ ਹੋ ਗਈ। ਕੋਈ ਸਾਨੂੰ ਬਹੁਤੀ ਮੁਸ਼ੱਕਤ ਨਹੀਂ ਕਰਨੀ ਪਈ, ਬਹੁਤੀ ਕੋਈ ਦਿੱਕਤ ਨਹੀਂ ਆਈ। ਪੰਜਾਬ ਸਰਕਾਰ ਦੇ ਲੋਕ ਮੁਲਾਜ਼ਮਾਂ ਨੇ ਅੱਜ ਤੱਕ ਪੰਜਾਬ ਨਾਲ ਲੜਾਈ ਲੜੀ ਹੈ। ਟੀਚਰ ਲੜ ਰਹੇ ਹੈ, B&R ਵਾਲੇ ਲੜ ਰਹੇ ਹੈ, ਪਬਲਿਕ ਹੈਲਥ ਵਾਲੇ ਲੜ ਰਹੇ ਹੈ, ਹੋਰ ਪੈਨਸ਼ਨਰ ਲੜ ਰਹੇ ਹੈ, ਪਰ ਪੰਜਾਬ ਸਰਕਾਰ ਉਹਨਾਂ ਤੋਂ ਲੋਟ ਨਹੀਂ ਆਈ। ਇੱਕ ਕੱਲਾ ਬਿਜਲੀ ਬੋਰਡ ਹੈ ਜਿਹਨੇ 17 ਸਰਕੂਲਰ 3 ਦਿਨ ਦੇ ਵਿੱਚ ਸਰਕਾਰ ਦੇ ਗੋਡੇ ਲਵਾ ਦਿੱਤੇ। ਇਹ ਤੁਹਾਡਾ ਇਕੱਠ ਸੀਗਾ, ਇਹ ਤੁਹਾਡਾ ਇਕੱਠ ਸੀਗਾ ਜਿਹਦੇ ਨਾਲ ਮੈਨੇਜਮੈਂਟ ਹੈ ਜਿਹੜੀ ਗੋਡਿਆਂ ਪਰਨੇ ਹੋ ਗਈ 3 ਦਿਨ ਦੇ ਵਿੱਚ। ਇਹ ਉਹਨਾਂ ਆਗੂਆਂ ਦੀ ਮਿਹਨਤ ਸੀਗੀ ਜਿਨ੍ਹਾਂ ਆਗੂਆਂ ਨੇ ਵੱਖ-ਵੱਖ ਵਿਚਾਰਧਾਰਾਵਾਂ ਦੇ ਲੋਕਾਂ ਨੂੰ ਇਕੱਠਾ ਕੀਤਾ। ਕੋਈ ਲਾਲ ਝੰਡੇ ਵਾਲਾ, ਕੋਈ ਪੀਲੇ ਝੰਡੇ ਵਾਲਾ, ਕੋਈ ਹਰੇ ਝੰਡੇ ਵਾਲਾ, ਕੋਈ ਚਿੱਟੇ ਝੰਡੇ ਵਾਲਾ, ਇਹ ਸਾਰੇ ਇੱਕ ਮਾਲਾ ਦੇ ਵਿੱਚ ਪਰੋ ਕੇ ਲੜਾਈ ਲੜੀ ਗਈ। ਪਰ ਹੁਣ ਉਹ ਤੋਂ ਵੀ ਵੱਡੀ ਲੜਾਈ, ਜਿਹੜਾ ਪ੍ਰਾਈਵੇਟੇਸ਼ਨ ਦਾ ਜਮਦੂਤ ਹੈ, ਉਹ ਸਾਡੇ ਮੋਢਿਆਂ ਤੇ ਆਣ ਖਲੋ ਗਿਆ ਹੈ। ਜਿਹੜਾ CMD ਬਿਜਲੀ ਬੋਰਡ ਦਾ ਹੁਣ ਲਾਇਆ ਗਿਆ ਹੈ, ਉਹ IAS ਅਧਿਕਾਰੀ ਹੈ, ਪਾਵਰ ਸੈਕਟਰੀ ਹੈ। ਇਹਨਾਂ ਦੀ ਪੜ੍ਹਾਈ ਲਿਖਾਈ ਉਹੀ ਹੁੰਦੀ ਹੈ। ਇਹ ਸਰਕਾਰ ਦੇ ਤੋਤੇ ਨੇ ਤੋਤੇ, ਜਿਵੇਂ ਸਰਕਾਰ ਇਹਨਾਂ ਨੂੰ ਬੁਲਾਵੇਗੀ ਉਵੇਂ ਇਹ ਬੋਲਣਗੇ।
ਸੋ ਅਸੀਂ ਲੋਕ ਜਦੋਂ ਅਸੀਂ ਪੂਰੇ ਅਵੇਅਰ ਹੈ ਆਪਣੇ ਹੱਕਾਂ ਦੀ ਖਾਤਰ, ਤਾਂ ਅਸੀਂ ਜਿਹੜੀ ਇਹਨਾਂ ਦੀ ਬੋਲੀ ਹੈ ਉਹਦੇ ਵਿੱਚ ਵਾਧਾ ਖੜਾ ਕਰਾਂਗੇ। ਵਾਧਾ ਖੜਾ ਕਰਨ ਤੋਂ ਬਾਅਦ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਏ, ਇਹਨਾਂ ਨੂੰ ਟੇਬਲ ਤੇ ਲਿਆਵਾਂਗੇ। ਟੇਬਲ ਤੇ ਆ ਕੇ ਅਸੀਂ ਉਹ ਸਮਝੌਤੇ ਕਰਾਂਗੇ।